ਪਰ ਇਹ ਨਹੀਂ ਸੋਚਿਆ ਕਿ ਪੰਜਾਂ ਸਾਲਾਂ ਦੇ ਵਿੱਚ ਰੁਪਈਆ ਉਸ ਕੱਲੇ ਮੈਂ ਇੱਕ ਕਿਲੋਮੀਟਰ ਦੇ।
ਨਾ ਸਰ?
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡਵੇਜ਼ ਪਨਬੱਸ P R T C contract worker union ਪੱਚੀ ਗਿਆਰਾਂ।
ਜੀ, ਧਰਨਾ ਅੱਜ ਕਾਹਦੇ ਲਈ ਹੈ ਸਰ?
ਧਰਨਾ ਅੱਜ ਸਾਡਾ ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ ਨੇ ਤੇ ਮੰਨੀਆਂ ਮੰਗਾਂ ਲਾਗੂ ਕਰਕੇ ਤੇ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਬਾਰ-ਬਾਰ ਸਰਕਾਰ ਲੈ ਕੇ ਆ ਰਹੀ ਹੈ, ਉਹ ਟੈਂਡਰ ਨੂੰ ਰੱਦ ਕਰਾਉਣ ਵਾਸਤੇ ਸਾਡਾ ਇਹ ਧਰਨਾ ਹੈ। ਤੇ ਜਿਸ ਕਰਕੇ ਪਿਛਲੇ ਸਾਲ ਇੱਕ ਸਾਲ ਤੋਂ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਇੱਕ ਮੀਟਿੰਗ ਦੌਰਾਨ ਇੱਕ ਪਾਲਿਸੀ ਬਣਾ ਕੇ ਇੱਕ ਮਹੀਨੇ ਦੇ ਅੰਦਰ ਅੰਦਰ ਸਾਨੂੰ ਲਾਗੂ ਕਰਨ ਲਈ ਵਿਭਾਗ ਨੂੰ ਆਦੇਸ਼ ਦਿੱਤੇ ਸੀਗੇ ਵੀ ਇਹਨਾਂ ਮੁਲਾਜ਼ਮਾਂ ਨੂੰ ਇਹਨਾਂ ਦੇ ਇੱਕ ਕੋਈ ਨਾ ਕੋਈ ਪਾਲਿਸੀ ਬਣਾ ਕੇ ਇਹਨਾਂ ਨੂੰ ਰੈਗੂਲਰ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਵੇ ਤੇ ਠੇਕੇਦਾਰ ਬਾਹਰ ਕੱਢਿਆ ਜਾਵੇ। ਪਰ ਇੱਕ ਮਹੀਨੇ ਨੂੰ ਸਮਾਂ ਜਿਹੜਾ ਇੱਕ ਸਾਲ ਹੋ ਗਿਆ, ਹਾਲੇ ਤੱਕ ਵਿਭਾਗ ਨੇ ਉਹ ਪਾਲਿਸੀ ਲਾਗੂ ਨਹੀਂ ਕਰੀ ਹਾਲੇ ਤੱਕ। ਕਿਉਂ? ਕਿਉਂਕਿ ਕਿਤੇ ਨਾ ਕਿਤੇ ਜਦੋਂ ਵੀ ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਉਹ ਕਿਲੋਮੀਟਰ ਸਕੀਮ ਦਾ ਟੈਂਡਰ ਬਾਰ-ਬਾਰ ਲੈ ਕੇ ਆ ਜਾਂਦੇ ਨੇ, ਜਿੱਥੇ ਸਾਡੀ ਗੱਲਬਾਤ ਜ਼ਿਆਦਾਤਰ ਸਾਡੀ ਟੁੱਟਦੀ ਹੈ। ਅਸੀਂ ਕਹਿੰਦੇ ਹਾਂ ਵੀ ਜਿੱਥੇ ਅਸੀਂ ਬਾਰ-ਬਾਰ ਉਹ ਕਿਲੋਮੀਟਰ ਸਕੀਮ ਦੇ ਜਿਹੜੇ ਖਰੜੇ ਆ ਅਸੀਂ ਦੇ ਚੁੱਕੇ ਹਾਂ ਕਿ ਕਿੰਨੀਆਂ ਕੁ ਘਾਟੇ ਵੱਧ ਸੌਦਾ ਨੇ, ਕਿਉਂਕਿ ਜਿਹੜੀ ਇੱਕ ਬੱਸ ਆ ਉਹ ਛੇ ਸਾਲ ਦੇ ਵਿੱਚ ਵਿਭਾਗ ਦਾ ਕਰੋੜਾਂ ਰੁਪਏ ਦਾ ਨੁਕਸਾਨ ਕਰ ਜਾਂਦੀ ਹੈ ਤੇ ਉਹੀ ਪੈਸੇ ਜਿਹੜੇ ਉਸ ਬੱਸ ਨੂੰ ਦੇਣੇ ਆ, ਉਹੀ ਪੈਸੇ ਨਾਲ ਇੱਕ ਕਿਸ਼ਤ ਭਰ ਕੇ ਸਰਕਾਰੀ ਬੱਸ ਖਰੀਦ ਕੇ ਪੰਦਰਾਂ ਸਾਲ ਸਾਨੂੰ ਸਰਵਿਸ ਦਿੰਦੀ ਆ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਆ ਰਹੇ ਹਾਂ ਕਿ ਸਾਡੇ ਵਿਭਾਗਾਂ ਨੂੰ ਖੋਰਾ ਨਾ ਲਾਇਆ ਜਾਵੇ, ਸਾਡੇ ਵਿਭਾਗਾਂ ਦੇ ਵਿੱਚ ਬੱਸਾਂ ਆਪਦੀਆਂ ਵਿਭਾਗ ਦੀਆਂ ਪਾਈਆਂ ਜਾਣ। ਇਹ ਕਰਕੇ ਅਸੀਂ ਅੱਜ ਦੁਬਾਰਾ ਧਰਨਾ ਦਿੱਤਾ ਕਿ ਘੱਟੋ ਘੱਟ ਉਹ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕੀਤੇ ਜਾਣ, ਜਿਹੜੀ ਸਾਡੀ ਪਾਲਿਸੀ ਆ ਉਹ ਜਲਦ ਬਣਾ ਕੇ ਸਾਡੇ ਤੇ ਲਾਗੂ ਕੀਤੀ ਜਾਵੇ ਤੇ ਜਿਹੜੇ ਸਾਡੀਆਂ ਮਾਰੂ ਕੰਡੀਸ਼ਨਾਂ ਨੇ ਸਾਡੇ ਤੇ, ਉਹਨਾਂ ਨੂੰ ਸੋਧ ਕੇ ਦੁਬਾਰੇ ਸਾਡੇ ਨਾਲ ਸਾਡੀਆਂ ਜਿਹੜੀਆਂ ਕੰਡੀਸ਼ਨਾਂ ਨੇ ਉਹ ਰੱਦ ਕੀਤੀਆਂ ਜਾਣ ਤੇ ਤਨਖਾਹ ਬਰਾਬਰ ਵਾਲਾ ਜਿਹੜਾ ਮਸਲਾ ਵਰਕਰਾਂ ਤੇ ਕੈਟਾਗਰੀਆਂ ਬਣਾ ਕੇ ਥੋਪਿਆ ਗਿਆ ਹੈਗਾ, ਉਹ ਇੱਕ ਬਰਾਬਰ ਕੀਤਾ ਜਾਵੇ।
ਧਰਨਾ ਅੱਜ ਦਾ ਹੀ ਹੈ ਜੀ?
ਧਰਨਾ ਅੱਜ ਦਾ ਹੈਗਾ ਜੀ ਫਿਲਹਾਲ ਤਾਂ, ਪਰ ਜੇਕਰ ਅੱਜ ਸਰਕਾਰ ਨੇ ਕੋਈ ਸਾਡੀ ਜਾਂ ਵਿਭਾਗ ਨੇ ਕੋਈ ਗੱਲਬਾਤ ਨਾ ਸੁਣੀ ਤਾਂ ਅਸੀਂ ਇੱਥੋਂ ਚਾਲੇ ਪਾਵਾਂਗੇ। ਫਿਰ ਵੀ ਕੋਈ ਸਾਡੇ ਤੇ ਵਧਮਾ ਐਕਸ਼ਨ ਹੋਇਆ ਤਾਂ ਪਿੱਛੇ ਜਿਹੜੀ ਸਾਡੀ ਗਿਣਤੀ ਬੈਠੀ ਆ, ਅਸੀਂ ਡਿਪੂ ਬੰਦ ਕਰਕੇ ਰੋਡ ਬਲੋਕ ਕਰਾਂਗੇ।
ਤੇ ਆਪਣਾ ਅਹ, ਹੁਣ ਗੱਲਬਾਤ ਚੱਲ ਰਹੀ ਕਿਸੇ ਨਾਲ?
ਫਿਲਹਾਲ ਪ੍ਰਧਾਨ ਜੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਅੱਧੇ ਘੰਟੇ ਦਾ ਸਮਾਂ ਦਿੱਤਾ ਗਿਆ ਮੋਹਾਲੀ ਪ੍ਰਸ਼ਾਸਨ ਵੱਲੋਂ ਤੇ ਉਹ ਅੱਧੇ ਘੰਟੇ ਤੋਂ ਬਾਅਦ ਜੋ ਵੀ ਪ੍ਰੋਗਰਾਮ ਹੋਊਗਾ ਪ੍ਰਧਾਨ ਜੀ ਦਾ।